ਤੁਸੀਂ ਵੀ ਜਾ ਰਹੇ ਹੋ?
ਨਹੀਂ, ਅਸੀਂ ਤੇ ਨਹੀਂ ਹਜੇ ਜਾ ਰਹੇ ਜੀ।
ਠੀਕ ਹੈ।
ਸਾਡਾ ਤੇ ਉਹ ਹਾਲ ਹੈ ਜੀ, ਅਸੀਂ ਰਾ- ਇੱਕ ਅਹ, ਰਾਂਝਾ ਨਹੀਂ ਵਾਪਸ ਮੁੜਦਾ ਜੀ।
ਠੀਕ ਹੈ, ਰਾਂਝਾ ਨਹੀਂ ਵਾਪਸ ਮੁੜਦਾ ਹੁਣ।
ਹਾਂਜੀ ਹਾਂਜੀ, ਛੱਲਾ।
ਛੱਲਾ ਨਹੀਂ ਮੁੜਦਾ, ਛੱਲਾ ਨਹੀਂ ਮੁੜਦਾ, ਬਿਲਕੁਲ।
ਨਹੀਂ, ਨਵੇਂ ਚ ਰਾਂਝਾ ਹੀ ਹੋ ਜਾਣਾ ਜੀ ਹੁਣ।
ਆਹ ਚੱਲੇ ਤੋਂ ਬਾਅਦ ਰਾਂਝਾ ਬਣ ਗਿਆ ਕਿ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਤੇ ਛੱਬੀ ਸਾਲ ਹੋ ਗਏ ਆ, ਤੁਸੀਂ ਕਿੱਥੇ ਜਾਣ ਨੂੰ?
ਜਾਣਾ ਹੀ ਨਹੀਂ ਹੈ। ਉਹ ਤਾਂ ਉਹਨਾਂ ਨੂੰ ਆਪਾਂ ਕਹਤਾ ਵੀ ਉਹ ਆਖਰੀ ਟਾਈਮ ਵੀ ਨਾ ਇੱਥੇ ਸਮੁੰਦਰ ਬਹੁਤ ਵੱਡੇ ਵੱਡੇ ਨੇ, ਉੱਥੇ ਸਿੱਟ ਦਿਓ।
ਉਹ ਤਾਂ ਅੱਛਾ, ਇਸ ਇਹਨਾਂ ਸਮੁੰਦਰਾਂ 'ਚ ਹੀ ਪਾ ਦਿਓ।
ਇੱਥੇ ਹੀ ਰਹਿਣਾ, ਮੁੜ ਕੇ ਇੰਡੀਆ ਦਾ ਜੰਮਣਾ ਹੀ ਨਹੀਂ, ਇੱਥੇ ਜੰਮਾਂਗੇ ਜੇ ਜੰਮੇ ਤਾਂ।
ਅੱਛਾ, ਕੀ ਕਿਉਂ, ਕੀ ਗੱਲ ਇੰਡੀਆ ਦੇ ਨਾਲ?
ਜੀ ਲੱਗ ਗਿਆ ਇੱਥੇ ਕੈਨੇਡਾ 'ਚ ਯਾਰ।
ਅੱਛਾ, ਕੈਨੇਡਾ 'ਚ ਜੀ ਲੱਗ ਗਿਆ।
ਹਾਂ, ਉੱਥੇ ਤਾਂ ਤੁਹਾਡੇ ਵਰਗੇ ਖੋਈ ਜਾਂਦੇ ਨੇ ਸਾਰਾ ਕੁਝ।
ਗੋਰੀਆਂ ਪਸੰਦ ਹੈ।
ਉੱਥੇ ਕੀ ਚੱਕਰ ਹੈ ਜੀ, ਕੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Happy Khalsa ਤੇ ਅੱਜ ਕੈਨੇਡਾ ਦੀ ਪਾਰਕ ਵਿੱਚ ਪਹੁੰਚੇ ਹਾਂ। ਇੱਥੇ kitchener ਸ਼ਹਿਰ ਹੈ ਕੈਨੇਡਾ ਦਾ ਤੇ ਇੱਥੇ ਪਾਰਕ ਹੈ ਬੜੀ ਵੱਡੀ ਤੇ ਜਿੱਥੇ ਸਾਡੇ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਜਿੰਨੇ ਵੀ ਅ, ਸਾਡੇ ਪੰਜਾਬੀ ਨੇ, ਉਹ ਇੱਥੇ ਜ਼ਿਆਦਾਤਰ ਅ, ਰਹਿੰਦੇ ਨੇ। ਤੇ ਅੱਜ ਇਹਨਾਂ ਦਾ ਇੱਥੇ ਮਾਹੌਲ ਮੈਂ ਵੇਖਣ ਵਾਸਤੇ ਆਇਆ ਸੀ। ਨਾਲ ਨਾਲ ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਇੱਕ ਪਾਸੇ ਤੇ ਵਤਨਾਂ ਨੂੰ ਪਰਤਣ ਦਾ ਜਿਹੜਾ ਉਹ ਚਾਅ ਤੇ ਦੂਜੇ ਪਾਸੇ ਵੇਖਿਆ ਜਾਵੇ ਤੇ ਇਹਨਾਂ ਦੀਆਂ ਇੱਥੇ ਮਹਿਫਲਾਂ ਵੀ ਬੜੀਆਂ ਵਧੀਆ ਸੱਜਦੀਆਂ ਏ ਤੇ ਉਹਨਾਂ ਮਹਿਫਲਾਂ ਦੇ ਵਿੱਚ ਜਿਹੜਾ ਆ ਉਹ ਵਿਛੜਨ ਦਾ, ਸਾਥੀਆਂ ਦੇ ਨਾਲੋਂ ਵਿਛੜਨ ਦਾ ਜਿਹੜਾ ਆ ਉਹ ਦੁੱਖ ਵੀ ਆ। ਤੇ ਇਹ ਦੋਨੋਂ ਕੁੱਲ ਮਿਲਾ ਕੇ ਜਿਹੜਾ ਆ ਇੱਕ ਵੱਖਰਾ ਜਿਹਾ ਮਾਹੌਲ ਇੱਥੇ ਜਿਹੜਾ ਬਣ ਜਾਂਦਾ। ਤੇ ਇਹਨਾਂ ਨੂੰ ਆਪਾਂ ਮਿਲਦੇ ਆ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਜਿਹੜਾ ਵਤਨਾਂ ਨੂੰ ਜਿਹੜਾ ਆ ਤੁਸੀਂ ਜਾ ਰਹੇ ਹੋ ਤੇ ਅ, ਇੱਥੋਂ ਜਿਹੜਾ ਆ ਸਾਨੂੰ ਤੁਹਾਨੂੰ ਸਾਥੀਆਂ ਦਾ ਜਿਹੜਾ ਵਿਛੋੜਾ ਆ ਉਹ ਕਿਸ ਤਰ੍ਹਾਂ ਦਾ ਯਾਦ ਆਏਗਾ, ਤੇ ਆਓ ਆਪਾਂ ਕਰਦੇ ਆ ਇਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ, ਠੀਕ ਠਾਕ?
ਬਸ ਵਧੀਆ ਜੀ, ਠੀਕ।
ਵਧੀਆ ਚਾਹੀਦਾ ਜੀ। ਤੇ ਕੀ ਨਾਮ ਹੈ ਤੁਹਾਡਾ ਜੀ?
ਹਰਜੀਤ ਸਿੰਘ ਸੈਣੀ।
ਜੀ ਸਿੰਘ ਜੀ, ਅੱਜ ਇੱਥੇ ਬੜਾ ਵਧੀਆ ਪਾਰਟੀ ਦਾ ਜਿਹੜਾ ਆ ਮਾਹੌਲ ਬਣਿਆ, ਤੁਸੀਂ ਇੱਕ ਪਾਰਟੀ ਆ ਇੱਥੇ ਦੇ ਰਹੇ ਹੋ ਸਾਰੇ ਸੱਜਣਾਂ ਨੂੰ ਇਕੱਠੇ ਹੋ ਕੇ ਤੇ ਵਤਨਾਂ ਨੂੰ ਜਾ ਰਹੇ ਹੋ, ਤੇ ਕਿੰਨਾ ਕੁ ਮਨ ਦੇ ਵਿੱਚ ਜਿਹੜਾ ਆ ਉਹ ਚਾਅ ਆ ਵਤਨਾਂ ਨੂੰ ਜਾਣ ਦਾ ਇੱਥੇ?
ਬਿਲਕੁਲ। ਚਾਅ ਤਾਂ ਜੀ ਆਪਣੇ ਘਰ ਦਾ ਹੁੰਦਾ ਹੀ ਆ। ਹਰ ਸਾਲ ਹੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਛੇ ਮਹੀਨੇ ਉੱਧਰ ਲਾ ਲਏ, ਛੇ ਮਹੀਨੇ ਇੱਧਰ ਲਾ ਲਏ। ਤੇ ਅੱਜ ਤਕਰੀਬਨ ਸਾਰੇ ਇਕੱਠੇ ਹੋਏ ਸੀ ਵੀ ਲਾਸਟ ਪਾਰਟ ਸੀ, ਬਾਅਦ ਸਨੋ ਪੈਣ ਲੱਗ ਪੈਣੀ ਆ।
ਠੀਕ ਹੈ ਜੀ।
ਤੇ ਹੁਣ ਅੱਜ ਫੰਕਸ਼ਨ ਜਿਹਾ ਚੱਲਣ ਦਾ ਸਾਡਾ।
ਠੀਕ ਹੈ। ਤੇ ਜਦੋਂ ਇੱਥੇ ਸਾਰੇ ਤੁਸੀਂ ਇਕੱਠੇ ਹੋ ਕੇ ਬੈਠਦੇ ਸੀ ਤੇ ਗੱਲਾਂ ਬਾਤਾਂ ਕਰਦੇ ਸੀ ਹਨਾ, ਤੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਤੋਂ ਕਦੀ ਕੋਈ ਤਾਸ਼ ਹੀ ਖੇਡਦੇ, ਕੋਈ ਵਤਨ ਦੀ ਗੱਲਾਂ ਬਾਤਾਂ ਕਰਦਾ, ਤੇ ਉਹ ਕਿਸ ਤਰ੍ਹਾਂ ਦਾ ਫਿਰ ਤੁਸੀਂ ਜਿਹੜਾ ਇੱਥੇ ਮਹਿਸੂਸ
ਨਹੀਂ, ਬਹੁਤ ਵਧੀਆ ਸਾਡੇ ਮਾਹੌਲ ਹੈਗਾ ਵਾ।
ਹਾਂਜੀ।
ਹੱਸ ਖੇਡ ਕੇ ਟਾਈਮ ਪਾਸ ਕਰੀਦਾ ਇੱਥੇ। ਤੇ ਅੱਗੇ ਤੁਸੀਂ ਆਏ ਸੀਗੇ, ਤੁਸੀਂ ਵੇਖਿਆ, ਉਦੋਂ ਵੀ ਸਾਡਾ ਪ੍ਰੋਗਰਾਮ ਵੇਖਿਆ ਸੀਗਾ।
ਹਾਂਜੀ ਹਾਂਜੀ।
ਤੇ ਅੱਜ ਆ ਹੁਣ ਲਾਸਟ ਹੈਗਾ ਵੀ ਸਾਰੇ ਇਕੱਠੇ ਹੋਏ ਆ, ਤਕਰੀਬਨ ਸਾਰੇ ਟਿਕਟਾਂ ਬੁੱਕ ਹੈਗੀਆਂ ਇਸ ਵੇਲੇ।
ਠੀਕ ਹੈ ਜੀ।
ਲੇਟ ਤੋਂ ਲੇਟ ਦਸੰਬਰ ਤੱਕ ਸਾਰਿਆਂ ਆਊਟ ਹੋ ਜਾਣਾ। ਤੇ ਫਿਰ ਅਪ੍ਰੈਲ ਤੋਂ ਬਾਅਦ ਫਿਰ ਵਾਪਸੀ ਸ਼ੁਰੂ ਹੋ ਜਾਣੀ ਸਾਰਿਆਂ ਦੀ।
ਠੀਕ ਹੈ। ਵਗੈਰਾ ਜਿਹੜੇ ਆ, ਕੋਲਡ ਡਰਿੰਕ ਵਗੈਰਾ ਜਿਹੜੇ ਆ ਉਹ ਲਿਆਂਦੇ ਨੇ ਤੇ ਇੱਥੇ ਸਰਵ ਕਰ ਰਹੇ ਨੇ ਭਾਜੀ ਹੋਰੀ ਤੇ ਬੜੇ ਵਧੀਆ ਤਰੀਕੇ ਦੇ ਨਾਲ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ, ਠੀਕ ਠਾਕ?
ਬਿਲਕੁਲ ਵਧੀਆ ਜੀ, ਤੁਸੀਂ ਸੁਣਾਓ ਕਿਸ ਤਰ੍ਹਾਂ?
ਹਾਂਜੀ, ਵਧੀਆ ਜੀ, ਚਾ- ਵਧੀਆ ਚਾਹੀਦਾ। ਮੈਂ ਇੱਥੇ ਲਾਗੇ ਰਹਿ ਜਾਣਾ ਤੁਹਾਡੇ।
ਹਾਂਜੀ ਹਾਂਜੀ ਹਾਂ, ਬਿਲਕੁਲ ਲਿਓ।
ਤੇ ਅੱਜ ਆ ਲੈ ਲਓ ਜੀ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਅੱਜ ਪਾਰਟੀ ਜਿਹੜੀ ਆ ਉਹ ਇੱਥੇ ਦੇ ਰਹੇ ਆ ਸਾਰੇ ਵਤਨਾਂ ਨੂੰ, ਜਿਹੜਾ ਜਾਣ ਦਾ ਬੜਾ ਚਾਅ ਆ।
ਹਾਂਜੀ, ਹਾਂ।
ਤੇ ਕਿੰਨਾ ਕੁ ਚਾਅ ਆ ਜੀ ਅਹ, ਮਨ ਦੇ ਵਿੱਚ?
ਸਾਡੇ ਇਸ- ਸਾਡੇ ਬੰਦਿਆਂ ਨੂੰ ਬਹੁਤ ਚਾਅ ਹੈ ਜੀ। ਵਤਨ ਜਾਣ ਦਾ ਚਾਅ ਤਾਂ ਹਰੇਕ ਨੂੰ ਹੁੰਦਾ, ਪਰ ਇੱਥੋਂ ਵਿਛੜਨ ਦਾ ਵੀ ਚਾਅ ਹੈ ਨਾਲ ਸਾਨੂੰ, ਕਿਉਂਕਿ ਅਸੀਂ ਇੱਥੋਂ ਵਿਛੜ ਰਹੇ ਹਾਂ, ਇਸ ਗੱਲ ਦਾ ਦੁੱਖ ਹੁੰਦਾ ਹੈ। ਪਰ ਇਹ ਹੈ ਵੀ ਸਾਡਾ ਆਉਣਾ ਜਾਣਾ ਲੱਗਿਆ ਰਹਿੰਦਾ। ਅਸੀਂ ਫੇਰ ਮਾਰਚ 'ਚ ਸਭ ਨੇ ਫੇਰ ਇਕੱਠੇ ਹੋ ਜਾਣਾ ਜੀ ਇੱਥੇ। ਤਾਂ ਸਾਰੇ ਇੱਥੇ ਪੂਰਾ ਇੰਜੋਏ ਕਰਦੇ ਆ ਪੂਰਾ ਸ਼ਾਮ ਨੂੰ ਬੈਠ ਕੇ। ਸ- ਇੱਥੇ ਆਪਾਂ ਅਲੱਗ-ਅਲੱਗ ਗੇਮਸ ਵੀ ਕਰਦੇ ਹਾਂ ਜੀ। ਸਾਡੀ ਬਾਸਕ ਇੱਥੇ ਵਾਲੀਬਾਲ ਚੱਲਦੀ ਹੈ। ਸਾਡੇ ਪੂਰੇ ਪੂਰੇ ਮੁੰਡੇ ਵਾਲੀਬਾਲ ਖੇਡਦੇ ਆ ਬਹੁਤ ਅੱਛੇ।
ਠੀਕ ਹੈ ਜੀ।
ਹਾਂਜੀ, ਤੇ ਨੈਕਸਟ ਟਾਈਮ ਇੱਥੇ ਪਾਰਟੀਸਪੇਟ ਵੀ ਕਰਨਗੇ ਗੇਮਸ ਦੇ ਵਿੱਚ ਹੀ।
ਤੁਸੀਂ ਫਿਰ ਇੱਥੇ ਪੂਰਾ ਪੰਜਾਬ ਵਰਗਾ ਮਾਹੌਲ ਜਿਹੜਾ ਉਹ ਸਿਰਜ
ਹਾਂਜੀ ਹਾਂ, ਪੂਰਾ ਪੰਜਾਬ ਵਰਗਾ ਮਾਹੌਲ ਹੈ ਜੀ ਬਿਲਕੁਲ।
ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ ਜੀ, ਠੀਕ ਠਾਕ ਜੀ?
ਠੀਕ ਆ ਜੀ, ਚੜ੍ਹਦੀ ਕਲਾ।
ਬਸ ਵਧੀਆ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਤੇ ਆ ਤੁਸੀਂ ਲੈ ਹੀ ਲਓ ਮਾਈਕ, ਆਪਣੇ ਕੋਲ ਰੱਖੋ। ਤੇ ਕਿਸ ਤਰ੍ਹਾਂ ਦਾ ਅੱਜ ਤੁਹਾਨੂੰ ਲੱਗ ਰਿਹਾ ਆ ਕਿ ਵਤਨਾਂ ਨੂੰ ਵੀ ਇੱਕ ਪਾਸੇ ਜਾ ਰਹੇ ਆ ਆਪਾਂ, ਵਤਨਾਂ ਨੂੰ ਜਾਣ ਦਾ ਚਾਅ ਵੀ ਆ, ਦੂਜੇ ਪਾਸੇ ਸਾਥੀਆਂ ਦੇ ਨਾਲੋਂ ਵਿਛੜ ਰਹੇ ਆ, ਪਾਰਟੀ ਆਪਾਂ ਦੇ ਰਹੇ ਆ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਇਸ ਵਕਤ ਬਹੁਤ ਸੋਹਣਾ ਹੈ ਜੀ। ਤੇ ਇਹ ਆ ਵੀ ਜਿਹੜੇ ਸਾਥੀ ਜਾ ਰਹੇ ਆ, ਉਹਨਾਂ ਦਾ ਵਿਯੋਗ ਵੀ ਬਹੁਤ ਜ਼ਿਆਦਾ ਵੀ ਚਲੋ ਮਹਾਰਾਜ ਕਿਰਪਾ ਕਰਨ, ਉਹਨਾਂ ਵੀ ਪਰਿਵਾਰ 'ਚ ਜਾਣਾ ਆ, ਪਰਿਵਾਰ ਵਿੱਚੋਂ ਖੁਸ਼ੀ ਖੁਸ਼ੀ ਵਾਪਸ ਆਉਣ। ਇਹੋ ਜਿਹੀ ਮਹਾਰਾਜ ਅੱਗੇ ਕਿਰਪਾ ਪ੍ਰਮਾਤਮਾ ਬਣਾਈ ਰੱਖੇ।
ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ ਆਇਆਂ ਨੂੰ?
ਸਾਨੂੰ ਇੱਥੇ ਦੋ ਹਜ਼ਾਰ ਬਾਰਾਂ ਚ ਆਏ ਜੀ।
ਠੀਕ ਹੈ ਜੀ। ਦੋ ਹਜ਼ਾਰ ਬਾਰਾਂ ਤੋਂ ਫਿਰ ਇੱਥੇ ਹੀ ਲਗਾਤਾਰ ਅ, ਚੱਲ ਰਹੇ ਹੋ?
ਨਹੀਂ, ਪਹਿਲੇ Brampton ਵਿੱਚ ਸੀਗੇ ਜੀ।
ਠੀਕ ਹੈ ਜੀ।
Brampton ਤੋਂ ਬਾਅਦ ਫਿਰ ਇੱਥੇ kitchener ਚ ਸ਼ਿਫਟ ਹੋਏ ਦੋ ਹਜ਼ਾਰ ਸਤਾਰਾਂ ਚ।
ਠੀਕ ਹੈ ਜੀ। ਇਹ ਤੁਸੀਂ ਆਏ ਸੀ ਕਿ ਜਾਂ ਕੱਲ ਪਹਿਲਾਂ ਬੱਚੇ ਆਏ ਸੀ, ਬੱਚਿਆਂ ਦੇ ਕੋਲ ਤੁਸੀਂ ਬਾਅਦ ਵਿੱਚ ਆਏ?
ਨਹੀਂ, ਪਹਿਲੇ ਬੇਟੀ ਆਈ ਸੀਗੀ, ਬੇਟੀ ਨੇ ਫਿਰ ਬੁਲਾਇਆ ਸੀਗਾ, ਉਦੋਂ ਬਾਅਦ ਫਿਰ ਨਾਲ ਹੀ ਬੇਟਾ ਆਇਆ ਸੀਗਾ।
ਠੀਕ ਹੈ ਜੀ।
ਤੇ ਅਸੀਂ ਤਿੰਨੇ ਬੱਚੇ ਜੀ ਇਕੱਠੇ ਆਏ।
ਤੇ ਤੁਸੀਂ ਫਿਰ ਅ, ਜਾਂਦੇ ਰਹਿੰਦੇ ਹੋ ਆਪਣੇ ਪੰਜਾਬ ਦੇ ਵਿੱਚ?
ਹਾਂਜੀ, ਮਤਲਬ ਅਹ, ਸਾਲ 'ਚ ਦੋ ਚੱਕਰ ਲੱਗ ਜਾਂਦੇ ਆ, ਕਦੇ ਇੱਕ ਲੱਗਦਾ ਆ, ਬਸ ਇਸੇ ਤਰ੍ਹਾਂ ਜੋ ਦਾਣਾ ਪਾਣੀ ਆ ਮਾਲਕ ਲਈ ਫਿਰਦਾ।
ਠੀਕ ਹੈ। ਅ, ਬਿਲਕੁਲ ਜੀ, ਹੈਗੇ ਤੇ ਗੱਲ ਤੇ ਉਹੀ ਆ, ਉਹ ਬਾਣੀ ਦੇ ਵਿੱਚ ਵੀ ਆਉਂਦਾ ਨਾ ਕਿ ਜਹਾਂ ਦਾਣੇ ਤਹਾਂ ਖਾਣੇ ਹਨਾ।
ਤੇ ਪ੍ਰਮਾਤਮਾ ਨੇ ਉੱਥੇ ਵੀ ਦਾਣਾ ਪਾਣੀ ਬਹੁਤ ਦਿੱਤਾ ਸੀ।
ਬਿਲਕੁਲ।
ਪਰ ਇਹ ਆ ਵੀ ਉਹਦਾ ਜਿੱਥੇ ਖਿਲਾਰਿਆ ਚੁਗਣਾ ਤਾਂ ਹੈ ਹੀ।
ਬਿਲਕੁਲ ਜੀ, ਬਿਲਕੁਲ।
ਇਹ ਆਪਣੇ ਬਸ ਆਦਮੀ ਦੇ ਕਿਸ ਹੈ
ਹਾਂ, ਜਿੱਥੇ ਪ੍ਰਮਾਤਮਾ ਨੇ ਉਹ ਆਂਦੇ ਨੇ ਵੀ ਦਾਣੇ ਸਾਡੇ ਖਿਲਾਰੇ ਨੇ ਹਨਾ, ਤੇ ਜਿੱਥੇ ਜਿੱਥੇ ਖਿਲ ਰਹੇ ਨੇ ਉੱਥੇ ਉੱਥੇ ਆਪਾਂ ਚੋਗ ਚੁਗਣ ਵਾਸਤੇ ਜਾਣਾ ਹੀ ਜਾਣਾ।
ਖਿਲਾਰੇ ਬਸ ਉਹ। ਬਿਲਕੁਲ ਜੀ, ਬਿਲਕੁਲ, ਬਸ ਉਹ ਚੱਲ ਰਿਹਾ।
ਤੇ ਵਧੀਆ ਲੱਗਾ ਜੀ ਤੁਹਾਨੂੰ ਆਣ ਕੇ।
ਬਹੁਤ ਸੋਹਣਾ ਲੱਗਾ ਜੀ, ਆਪ ਜੀ ਦੇ ਦਰਸ਼ਨ ਹੋਏ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਪੰਨੂ ਹੈ ਜੀ।
ਮਨਜਿੰਦਰ ਸਿੰਘ ਜੀ, ਪੰਜਾਬ ਤੋਂ ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਜੀ ਤਰਨ ਤਾਰਨ ਤੋਂ, ਅੰਮ੍ਰਿਤਸਰ ਦੇ ਲਾਗੇ। ਹਾਂਜੀ।
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਗੁਰੂ ਦੀ ਨਗਰੀ ਤੋਂ। ਤੇ ਕਿੰਨਾ ਕੁ ਟਾਈਮ ਹੋ ਚੱਲਿਆ ਕੈਨੇਡਾ ਆਇਆਂ ਨੂੰ?
ਹਾਂਜੀ। ਮੈਨੂੰ ਜੀ ਹੋ ਚੱਲੇ ਪੰਦਰਾਂ ਸਾਲ, ਦੋ ਹਜ਼ਾਰ ਦਸ ਚ ਆਇਆ ਸੀ ਮੈਂ ਇੱਥੇ।
ਠੀਕ ਹੈ। ਦੋ ਹਜ਼ਾਰ ਦਸ ਚ ਆਏ ਸੀ।
ਹਾਂਜੀ।
ਤੇ ਵਧੀਆ, ਤੁਸੀਂ ਫਿਰ ਇੱਥੇ ਆਪਣਾ ਜਿਹੜਾ ਆ ਉਹ ਕਾਰੋਬਾਰ ਸੈੱਟ ਕੀਤਾ?
ਵਧੀਆ, ਹਾਂਜੀ, ਵਧੀਆ, ਕਿਰਪਾ ਬਾਬੇ ਦੀ ਜੀ।
ਚਲੋ।
ਹਾਂਜੀ, ਲੋਕਲ ਸਾਡੀ ਇਹ ਸਿਟੀ ਹੈ, ਸ਼ਹਿਰ kitchener.
ਠੀਕ ਹੈ।
ਤੇ ਇੱਥੇ ਮੈਂ ਸ਼ੁਰੂ ਤੋਂ ਆਇਆ।
ਠੀਕ ਹੈ ਜੀ।
ਤੇ ਇੱਥੇ ਹੀ ਹਾਂਜੀ ਕਾਰੋਬਾਰ ਵੀ ਆ ਤੇ ਬਾਕੀ ਪਰਿਵਾਰ ਵੀ ਆ, ਤੇ ਬਾਕੀ ਤੁਸੀਂ ਦੇਖ ਹੀ ਰਹੇ ਆ, ਅਸੀਂ ਇੱਦਾਂ ਵੀਕਐਂਡ ਤੇ ਜਾਂ ਕਦੇ ਵੀ ਮਤਲਬ ਵਧੀਆ ਕੋਈ ਪ੍ਰੋਗਰਾਮ ਆਉਂਦਾ ਵਾ, thanks giving ਹੋ ਗਿਆ, ਕੈਨੇਡਾ ਡੇ ਹੋ ਗਿਆ, ਤੇ ਇੱਦਾਂ ਮਨਾਉਂਦੇ ਅਸੀਂ।
ਹਾਂਜੀ ਹਾਂਜੀ ਬਿਲਕੁਲ, ਜਿਸ ਤਰ੍ਹਾਂ ਗੁਰੂ ਸਾਹਿਬਾਂ ਦੇ ਸਾਡੇ ਤਿਉਹਾਰ ਹੁੰਦੇ ਨੇ ਹਨਾ, ਤੇ ਉਹਨਾਂ ਦੇ ਉੱਤੇ ਵੀ ਜਿਹੜਾ ਆ ਉਹ ਤੁਸੀਂ ਲੰਗਰ ਦਾ ਪ੍ਰਬੰਧ ਕਰਦੇ ਹੋਗੇ, ਤੇ ਬੜਾ ਵਧੀਆ ਜੀ।
ਹਾਂਜੀ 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 ਹਾਂਜੀ।
ਤੇ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ, ਪਾਰਟੀ ਜਿਹੜੀ ਆ ਉਹ ਦੇ ਰਹੇ ਹੋ, ਤੁਸੀਂ ਵੀ ਜਾ ਰਹੇ ਹੋ?
ਨਹੀਂ, ਅਸੀਂ ਤੇ ਨਹੀਂ ਹਜੇ ਜਾ ਰਹੇ ਜੀ।
ਠੀਕ ਹੈ,
ਸਾਡਾ ਤੇ ਉਹ ਹਾਲ ਹੈ ਜੀ, ਅਸੀਂ ਰਾ- ਇੱਕ ਅਹ, ਰਾਂਝਾ ਨਹੀਂ ਵਾਪਸ ਮੁੜਦਾ ਜੀ।
ਠੀਕ ਹੈ, ਰਾਂਝਾ ਨਹੀਂ ਵਾਪਸ ਮੁੜਦਾ ਹੁਣ।
ਹਾਂਜੀ ਹਾਂਜੀ।
ਠੀਕ ਹੈ, ਤੇ ਦਿਲ ਨਹੀਂ ਕਰਦਾ ਵਤਨਾਂ ਨੂੰ ਜਾਣ ਵਾਸਤੇ?
ਕਰਦਾ ਜੀ, ਹਾਂਜੀ। ਇਹ ਤਾਂ ਹੁਣ ਪਰ ਸਾਰੇ ਜਿੰਨੇ ਵੀ ਇੱਥੇ ਆਉਂਦੇ ਜੀ ਆਪਾਂ ਪਰਦੇਸੀ ਛੱਲਾ।
ਚੱਲਾ ਨਹੀਂ ਮੁੜਦਾ, ਚੱਲਾ ਨਹੀਂ ਮੁੜਦਾ, ਬਿਲਕੁਲ। ਤੇ
ਨਹੀਂ, ਨਵੇਂ ਚ ਰਾਂਝਾ ਹੀ ਹੋ ਜਾਣਾ ਜੀ ਹੁਣ।
ਆਹ ਚੱਲੇ ਤੋਂ ਬਾਅਦ ਰਾਂਝਾ ਬਣ ਗਿਆ ਕਿ। ਤੇ ਜਦੋਂ ਵੇਖੋ, ਜਦੋਂ ਬਜ਼ੁਰਗ ਜਿਹੜੇ ਆ ਉਹ ਇੱਥੇ ਜਿਹੜੇ ਸਾਡੇ ਮਾਪੇ ਨੇ ਉਹ ਇੱਥੇ ਆਏ ਹੁੰਦੇ ਨੇ, ਤੇ ਜਦੋਂ ਵਾਪਸ ਵਤਨਾਂ ਨੂੰ ਜਾਣ ਦੀਆਂ ਗੱਲਾਂ ਹੁੰਦੀਆਂ ਨੇ, ਗੱਲਾਂ ਚੱਲਦੀਆਂ ਨੇ ਹਨਾ, ਤੇ ਉਦੋਂ ਇੱਕ ਮਨ ਨੂੰ ਖਿੱਚ ਜੀ ਨਹੀਂ ਪੈਂਦੀ ਵੀ ਯਾਰ ਅਸੀਂ ਵੀ ਜਾਈਏ?
ਹਾਂਜੀ। ਇਹ ਇਹ ਨੈਚੁਰਲੀ ਹੈ ਜੀ, ਹੁੰਦਾ ਸਾਰਿਆਂ ਨੂੰ, ਲੇਕਿਨ ਮਜਬੂਰੀਆਂ ਜਿਹੜੀਆਂ ਹੈਗੀਆਂ ਕਿ ਬੱਚ- ਦੇਖੋ ਬੱਚੇ ਜਿਹੜੇ ਜਵਾਨ ਨੇ ਉਹਨਾਂ ਨੂੰ ਇੱਥੇ ਕੰਮ ਕਰਨਾ ਪੈਂਦਾ, ਬਜ਼ੁਰਗ ਜਿਹੜੇ ਨੇ ਉਹ ਫਿਰ ਸਰਦੀਆਂ ਦੇ ਵਿੱਚ ਚੱਲ ਜਾਂਦੇ ਨੇ ਇੱਥੇ, ਵਾਪਸ ਜਦੋਂ ਗਰਮੀਆਂ ਆਉਂਦੀਆਂ ਮਾਰਚ ਅਪ੍ਰੈਲ ਦੇ ਵਿੱਚ ਫਿਰ ਵਾਪਸ ਆ ਜਾਂਦੇ ਨੇ।
ਆ ਫੇਰ ਇੱਥੇ ਆ ਜਾਂਦੇ ਨੇ।
ਹਾਂਜੀ, ਬਜ਼ੁਰਗਾਂ ਲਈ ਸਹੀ ਵੀ ਆ ਕਿ ਉਹ ਥੋੜ੍ਹੇ ਚਿਰ ਇੰਡੀਆ 'ਚ ਰਹਿੰਦੇ ਨੇ, ਜ਼ਮੀਨਾਂ ਹੈਗੀਆਂ, ਆਪਣੇ ਘਰ ਹੈਗੇ, ਸੋ ਉਹਨਾਂ ਦੀ ਵੀ ਦੇਖਭਾਲ ਕਰ ਸਕਦੇ ਨੇ ਇੱਥੇ, ਫਿਰ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਕੇ ਫਿਰ ਮਿਲ।
ਮਤਲਬ ਗੱਲ ਕੀ, ਜਦੋਂ ਉੱਥੇ ਇੰਡੀਆ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਆ ਉਦੋਂ ਆਪਾਂ ਇੱਥੇ ਆ ਜਾਂਦੇ ਨੇ, ਤੇ ਵਧੀਆ ਗੱਲ ਆ, ਨਾਲੇ ਇੱਥੇ ਬੱਚੇ ਨੇ, ਬੱਚਿਆਂ ਨੂੰ ਜਿਹੜਾ ਉਹ ਮਿਲ ਗਿਲ ਜਾਂਦੇ ਨੇ ਸਾਰਿਆਂ ਨੂੰ ਹਨਾ, ਬਹੁਤ ਵਧੀਆ।
ਹਾਂਜੀ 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 ਹਾਂਜੀ। ਬਿਲਕੁਲ ਜੀ, ਹਾਂਜੀ ਹਾਂਜੀ। ਬਹੁਤ ਸਾਰੇ ਪੇਰੈਂਟਸ ਇੱਥੇ, ਜਿੱਦਾਂ ਹੁਣ ਤੁਸੀਂ ਦੇਖੇ ਵੀ ਸਿਟੀਜ਼ਨ ਵੀ ਹੈਗੇ ਨੇ, ਕੁਝ ਪੇਰੈਂਟਸ ਆਪਣੇ ਇੱਥੇ ਸੁਪਰ ਵੀਜ਼ੇ ਤੇ ਆਏ ਹੋਏ ਨੇ, ਸੋ ਉਹਨਾਂ ਲਈ ਵੀ ਵਧੀਆ, ਉਹ ਫਿਰ ਛੇ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਵਾਪਸ ਜਾ ਰਹੇ ਨੇ, ਸੋ ਇੱਥੋਂ ਜ਼ਿਆਦਾ ਲੈ ਕੇ ਵਾਪਸ ਵਧੀਆ ਜਾ ਰਹੇ ਨੇ।
ਠੀਕ ਹੈ ਜੀ, ਹਾਂ ਵਧੀਆ ਯਾਦਾਂ ਲੈ ਕੇ ਜਾ ਰਹੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, ਬੜਾ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਧੰਨਵਾਦ ਜੀ। ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ? ਠੀਕ ਠਾਕ,
ਬਹੁਤ ਵਧੀਆ ਜੀ, ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ ਬੜੇ ਵਧੀਆ ਆਨੰਦ ਹੈ।
ਵਧੀਆ ਜੀ। ਤੁਹਾਡਾ ਨਾਮ ਕੀ ਹੈ ਜੀ?
ਜਗਜੀਤ ਸਿੰਘ ਗਰੇਵਾਲ,
ਜਗਜੀਤ ਸਿੰਘ ਗਰੇਵਾਲ ਜੀ। ਆਪ ਪੰਜਾਬ ਤੋਂ ਕਿੱਥੋਂ ਰਹਿਣ ਵਾਲੇ?
ਲੁਧਿਆਣਾ ਜੀ, ਖੇੜੀ ਝਮੇੜੀ ਲਾਤੋਂ ਜੋਧਾ ਮਸੂਰਾਂ।
ਲੁਧਿਆਣਾ ਜ਼ਿਲ੍ਹਾ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ,
ਤੇ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ?
ਛੱਬੀ ਕੁ ਸਾਲ ਹੋ ਗਏ ਜੀ।
ਛੱਬੀ ਸਾਲ ਹੋ ਗਏ ਨੇ।
ਜੀ ਹਾਂ।
ਤੇ ਇਹ ਪਾਰਟੀ ਦੇ ਰਹੇ ਅੱਜ ਜਾਣ ਵਾਸਤੇ ਜਿਹੜੇ ਜਿਹੜੇ ਜਾ ਰਹੇ ਨੇ ਸੱਜਣ ਸਾਹਿਬ ਤੁਹਾਡੇ, ਉਹਨਾਂ ਦੇ ਨਾਲ ਵਿਦਾਇਗੀ ਪਾਰਟੀ ਤੁਸੀਂ ਦੇ ਰਹੇ ਹੋ,
ਸਭ ਭੈਣ ਭਾਈਆਂ ਦੇ ਰਲ ਮਿਲ ਕੇ ਸਾਰਿਆਂ ਨੂੰ ਵਿਦਾਇਗੀ ਦੇ ਰਹੇ, ਸਭ ਜਿੰਨੇ ਭਾਈ ਆਪ ਇਕੱਠੇ ਹੋ ਕੇ ਸਭ ਨੇ ਸੰਯੋਗ ਡਾਲ ਕੇ ਪਾ ਕੇ।
ਤੁਸੀਂ ਵੀ ਚੱਲੇ ਹੋ?
ਨਹੀਂ, ਹਜੇ ਮੈਂ ਨਹੀਂ ਜਾਂਦਾ ਜੀ।
ਤੁਹਾਨੂੰ ਤਾਂ ਛੱਬੀ ਸਾਲ ਹੋ ਗਏ ਆ, ਤੁਸੀਂ ਕਿੱਥੇ ਜਾਣ ਨੂੰ?
ਨਹੀਂ, ਜਾਣਾ ਹੀ ਨਹੀਂ ਹੈ। ਉਹ ਤਾਂ ਉਹਨਾਂ ਨੂੰ ਕਹਤਾ ਉਹ ਆਖਰੀ ਟਾਈਮ ਵੀ ਨਾ ਇੱਥੇ ਸਮੁੰਦਰ ਬਹੁਤ ਵੱਡੇ ਵੱਡੇ ਨੇ, ਉੱਥੇ ਸਿੱਟ ਦਿਓ,
ਉਹ ਤਾਂ ਅੱਛਾ, ਇਸ ਇਹਨਾਂ ਸਮੁੰਦਰਾਂ 'ਚ ਪਾ ਦਿਓ।
ਇੱਥੇ ਹੀ ਰਹਿਣਾ, ਮੁੜ ਕੇ ਇੰਡੀਆ ਦਾ ਜੰਮਣਾ ਹੀ ਨਹੀਂ, ਇੱਥੇ ਜੰਮਾਂਗੇ ਜੇ ਜੰਮੇ ਤਾਂ।
ਅੱਛਾ, ਕੀ ਕਿਉਂ, ਕੀ ਗੱਲ ਇੰਡੀਆ ਦੇ ਨਾਲ?
ਜੀ ਲੱਗ ਗਿਆ ਇੱਥੇ ਕੈਨੇਡਾ 'ਚ ਯਾਰ।
ਅੱਛਾ, ਕੈਨੇਡਾ 'ਚ ਜੀ ਲੱਗ ਗਿਆ।
ਹਾਂ, ਉੱਥੇ ਤਾਂ ਤੁਹਾਡੇ ਵਰਗੇ ਖੋਈ ਜਾਂਦੇ ਨੇ ਸਾਰਾ ਕੁਝ।
ਗੋਰੀਆਂ ਪਸੰਦ।
ਉੱਥੇ ਕੀ ਚੱਕਰ ਹੈ ਜੀ? ਕੀ ਖੋਹਣ ਵਾਲੀ ਜਿਹੜੀ ਗੱਲ ਤੁਸੀਂ ਕੀਤੀ ਆ ਉੱਥੇ, ਅਹ, ਵਾਕਈ ਮੈਂ ਹੋਰ ਵੀ ਕਈ ਬਜ਼ੁਰਗਾਂ ਨੂੰ ਮਿਲਿਆ, ਉਹ ਕਹਿੰਦੇ ਨੇ ਕਿ ਸਾਡਾ ਇੱਥੇ ਜੀ ਲੱਗ ਗਿਆ ਜੀ।
ਨਹੀਂ ਜੀ, ਦੇਖੋ ਦੇਖੋ ਜੀ, ਬੱਚਿਆਂ ਦੇ ਬੱਚਿਆਂ ਦੀ ਇੱਥੇ ਆ ਕੇ ਸ਼ਾਦੀਆਂ, ਲੜਕੀਆਂ ਦੀਆਂ, ਲੜਕੀ ਨੇ ਇੱਕ ਪਹਿਲਾਂ ਆਈ ਸੀ, ਉਹਨੂੰ ਭੇਜਿਆ, ਉਹਨੇ ਸਾਨੂੰ ਸੱਦਿਆ।
ਠੀਕ ਹੈ ਜੀ।
ਦੂਜੀ ਲੜਕੀ ਸ਼ਾਦੀ ਇੱਥੇ ਕੀਤੀ ਆ, ਬੇਟੇ ਦੀ ਇੱਥੇ ਕਹਿ ਕੇ ਕੀਤੀ ਆ, ਪਰ ਸ਼ਾਦੀਆਂ ਜਾ ਕੇ ਪੰਜਾਬ ਹੀ ਕੀਤੀਆਂ ਸੀ। ਪਰ ਹੁਣ ਇੱਥੇ ਬੱਚੇ ਜਾਣ ਨੂੰ ਜੀ ਨਹੀਂ ਕਰਦੇ, ਪਿਛਲੀ ਜਾਇਦਾਦ ਵੇਚਣ ਨੂੰ ਜੀ ਕਰੀ ਜਾਂਦਾ। ਇਹਨਾਂ ਨੂੰ ਦੇਣਾ ਕੁਝ ਨਹੀਂ ਹੈ ਇਹਨਾਂ ਨੇ।
ਅੱਛਾ, ਉਧਰੋਂ ਉਹ ਉਧਰੋਂ ਵੇਚਣ ਨੂੰ ਦਿਲ ਕਰਦਾ।
ਅਸੀਂ ਬਸ ਕੀਤਾ ਸਭ ਕੁਝ ਤਿਆਰੀ ਆ।
ਇਹ ਇਹ ਇਹਨੇ ਜਿਹੜੇ ਪੰਜਾਬੀ ਆ ਉਥੋਂ ਸਾਰੇ ਟੋਟਲੀ ਚਾਹੁੰਦੇ ਨੇ ਕਿ ਅਸੀਂ ਅ, ਬਾਹਰ ਚਲੇ ਜਾਈਏ, ਉਹ ਉਸ ਸਾਈਡ ਤੇ ਚਲੇ ਜਾਈਏ। ਕਾ- ਇਹਦੇ ਇਹਦੇ ਪਿੱਛੇ ਕਾਰਨ ਕੀ ਤੁਸੀਂ ਸਮਝਦੇ ਹੋ?
ਚਾਹੁੰਦੇ ਤਾਂ ਚਾਹੁੰਦੇ ਤਾਂ ਸਾਰੇ ਜੀ, ਉੱਥੇ ਕਾਨੂੰਨ ਗੌਰਮੈਂਟ ਦਾ ਕੋਈ ਨਹੀਂ ਹੈ। ਜਿਹੜਾ ਪੈਸਾ ਵਾਲਾ ਉਹ ਵੀ ਡਰਦਾ, ਜਿਹਦੇ ਕੋਲ ਨਹੀਂ ਉਹ ਵੀ ਡਰਦਾ। ਜਿਹਦੇ ਕੋਲੇ ਪੈਸੇ ਚਾਰ ਹੈਗੇ ਉਹ ਪਤਾ ਨਹੀਂ ਕਿਹੜੇ ਮੌਕੇ ਡਾਂਗਾਂ ਲੈ ਕੇ ਆ ਜਾਣਾ ਅਗਲੇ ਨੇ, ਖੋਹਣ ਖੋਹਣ ਆ ਜਾਂਦੇ, ਇੰਨੇ ਲੱਖ ਤੋਂ ਇੰਨੇ ਲੱਖ ਤੋਂ, ਉਹ ਕਿੱਥੋਂ ਦੇਣਗੇ?
ਹੂੰ, ਪਤਾ ਨਹੀਂ ਇਹ ਜਿਸ ਤਰ੍ਹਾਂ ਹੁਣ ਪਿੱਛੇ ਜੇ ਖਬਰਾਂ ਆਈਆਂ ਨੇ ਕਿ ਡ- ਡਾਕਟਰ ਸੀ, ਘਰੋਂ ਦ- ਦੁਕਾਨ ਬੰਦ ਕਰਕੇ ਘਰ ਨੂੰ ਚੱਲਿਆ ਤੇ ਬਸ ਰਸਤੇ 'ਚ ਗੋਲੀਆਂ ਮਾਰ ਕੇ ਮਾਰ ਦਿੱਤਾ।
ਹਰੇਕ ਸਾਲ ਜਾਈ, ਦੋ ਸਾਲ ਬਾਅਦ ਜਾਈਦਾ ਜੀ, ਦੇ ਸਾਲ ਬਾਅਦ ਜਾਈਦਾ। ਸ਼ਾਮ ਦੇ ਸੱਤ ਵਜੇ ਤੋਂ ਬਾਅਦ ਅੰਦਰ ਕੋਠੀ ਦਾ ਅੰਦਰਲਾ ਕੁੰਡਾ ਤਾਲਾ ਲਾ ਲਈਦਾ, ਬਾਹਰ ਨਹੀਂ ਨਿਕਲੀਦਾ। ਨਾ ਅੱਜ ਤਾਈਂ ਕਿਸੇ ਕੋਲੇ ਖਾਣ ਪੀਣ ਗਿਆ, ਨਾ ਕਿਸੇ ਨੂੰ ਸੱਦਿਆ। ਹਾਂ, ਜੇ ਕੋਈ ਆਪਣੇ ਆਪ ਆ ਗਿਆ, ਮੱਥੇ ਵੱਟ ਨਹੀਂ ਪਾਉਣਾ, ਆ ਜਾ ਬਹਿ ਜਾ, ਸਭ ਕੁਛ ਹੈਗਾ। ਜੇ ਕੋਈ ਕਹੂਗਾ ਆ ਜਾ ਮੈਂ ਬੋਤਲ ਲੈ ਕੇ ਆਉਣਾ, ਉਹਨੇ ਕਹਿਣਾ ਨਾ ਬੋਤਲ ਹੈਗੀ, ਆ ਜਾ, ਆਪ ਆ ਜਾ।
ਇੱਥੇ ਆ ਜਾ।
ਕਿਸੇ ਦੇ ਨਾਲ ਨਹੀਂ ਬਹਿ ਕੇ ਖਾਧਾ, ਕਿਸੇ ਘਰ ਜਾ ਕੇ ਨਹੀਂ ਖਾਧਾ, ਕਿਸੇ ਦਾ ਲੈ ਕੇ ਖਾਧਾ ਨਹੀਂ।
ਹੂੰ, ਇਹ ਵੇਖੋ, ਅਹ, ਤੁਸੀਂ ਤੇ ਤੁਹਾਡੀ ਉਮਰ ਕਾਫੀ ਜ਼ਿਆਦਾ, ਪੱਚੀ ਸਾਲ ਹੋ ਗਏ ਨੇ ਤੁਹਾਨੂੰ ਇੱਥੇ ਆਇਆਂ ਨੂੰ, ਤੇ ਪਹਿਲਾਂ ਵਰਗਾ ਜਿਹੜਾ ਪਹਿਲਾਂ ਪੰਜਾਬ ਸੀ ਉਹ ਕਿੱਡਾ ਵਧੀਆ ਪੰਜਾਬ ਹੁੰਦਾ ਸੀ ਸਾਡਾ, ਜਿਹੜਾ ਇੰਨਾ ਪੰਜਾਬ ਇੱਕ ਮੰਨਿਆ ਪਰਮੰਨਿਆ ਜਿਹੜਾ ਆ ਉਹ ਸੂਬਾ ਸੀ ਪੂਰੇ ਦੇ ਇੰਡੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ।
ਹੁਣ ਤਾਂ ਜੀ ਰੁਪਈਏ ਰੁਪਈਏ ਦੇ ਵਿੱਚੋਂ ਦੋ ਦੋ ਅੰਨੇ ਰਹਿ ਗਿਆ ਪੰਜਾਬ, ਬਾਕੀ ਸਭ ਖਤਮ ਹੋ ਗਏ।
ਇਹ
ਮੈਂ ਸਾਢੇ ਉਨੱਤੀ ਸਾਲ ਟਰੱਕ ਚਲਾਇਆ, ਆਲ ਇੰਡੀਆ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ।
ਠੀਕ ਹੈ ਜੀ।
ਗੁਜਰਾਤ, ਮਹਾਰਾਸ਼ਟਰ, ਮੈਂ ਤਾਂ ਕੋਈ ਸਟੇਟ ਛੱਡੀ ਨਹੀਂ।
ਠੀਕ ਹੈ ਜੀ।
ਪਹਿਲਾਂ ਪਟਨਾ ਸਾਹਿਬ ਰਿਹਾ ਮੈਂ ਤੀਹ ਸਾਲ।
ਅੱਛਾ ਜੀ।
ਆ ਜਦੋਂ ਨਾਨੀ ਮਰੀ ਆ ਨਾ, ਉਹਨੇ ਲਾਟਰੀ ਕੱਢੀ ਸਾਡੀ ਕੈਨੇਡਾ ਦੀ।
ਹਾਂਜੀ। ਅੱਛਾ, ਉਹਨੇ ਕੱਢੀ ਲਾਟਰੀ, ਮਤਲਬ ਗੱਲ ਕੀ?
ਲਾਟਰੀ ਕੱਢੀ, ਬੱਚੇ ਉੱਥੇ ਪੜ੍ਹਨ ਲਾਤੇ, ਉੱਥੇ ਰਹਿ ਕੇ ਬੱਚਿਆਂ ਦੇ ਰਿਸ਼ਤੇ ਹੋ ਗਏ।
ਹਾਂ। ਹੂੰ ਹੂੰ।
ਕੈਨੇਡਾ ਵਾਲਾ ਮਿਲ ਗਿਆ, ਉਹ ਬੇਟੀ ਇੱਕ ਵਿਆਹੀ ਸੀ, ਉਹਨੇ ਸਾਨੂੰ ਸਾਰਿਆਂ ਨੂੰ ਸੱਦ ਲਿਆ। ਬੇਟੇ ਮੇਰੇ ਦੋਨੇ ਜੌੜੇ ਆ, ਇੱਕ ਬੇਟੀ ਉਹਦਾ ਵੀ, ਉਹ ਵੀ ਇੱਥੇ ਅਮਰੀਕਾ ਸ਼ਾਦੀ ਕੀਤੀ, ਉਹ ਵੀ ਇੱਥੇ ਹੀ ਰਹਿੰਦੀ ਆ।
ਠੀਕ ਹੈ। ਠੀਕ ਹੈ ਜੀ।
ਬੇਟੇ ਵੀ ਇੱਥੇ ਆ, ਮੈਂ ਵੀ ਇੱਥੇ ਆ। ਹੁਣ ਪਿੱਛੇ ਤਾਂ ਬਸ
ਇੱਥੋਂ ਦਾ ਜਿਹੜਾ ਵਾਤਾਵਰਨ ਆਪਾਂ ਲਾ ਲੈਂਦੇ ਹਾਂ, ਵਾਤਾਵਰਨ ਦਾ ਤੇ ਪੰਜਾਬ ਦੇ ਵਾਤਾਵਰਨ ਦਾ ਕੀ ਤੁਹਾਨੂੰ ਫਰਕ ਲੱਗਦਾ?
ਜ਼ਮੀਨ ਅਸਮਾਨ ਦਾ ਫਰਕ ਆ ਜੀ। ਹੁਣ ਜੇ ਹੁਣ ਚਲੋ ਬਜ਼ੁਰਗਾਂ ਵਾਸਤੇ ਠੰਡ ਮਾੜੀ ਆ, ਕੋਈ ਜ਼ਰੂਰੀ ਨਹੀਂ ਬਜ਼ੁਰਗ ਠ- ਇੰਡੀਆ ਨੂੰ ਚਲੇ ਜਾਂਦੇ ਨੇ, ਦੋ ਤਿੰਨ ਮਹੀਨੇ ਲਾਏ ਆਉਂਦੇ ਨੇ, ਵਾਪਸ ਫੇਰ ਆ ਜਾਂਦੇ ਨੇ।
ਠੀਕ ਹੈ। ਠੀਕ ਹੈ ਜੀ।
ਜਿਹੜੇ ਕੋਈ ਚੱਲਦੇ ਫਿਰਦੇ ਆ ਠੰਡ ਦੇ ਵਿੱਚ, ਕੋਈ ਇੰਨੀ ਠੰਡ ਨਹੀਂ ਮੰਨ- ਮੰਨਦੇ, ਮਾੜਾ ਮੋਟਾ ਗੇੜਾ ਗੂੜਾ ਕੱਢੀ ਚਲੋ, ਬੜਾ ਵਧੀਆ, ਕੋਈ ਹਰਜ ਨੁਕਸਾਨ ਨਹੀਂ ਹੈ।
ਠੀਕ ਹੈ। ਤੇ ਅ, ਪਰ ਪੰਜਾਬ ਪੰਜਾਬ ਦਾ ਤੇ ਜਿਸ ਤਰ੍ਹਾਂ ਵਾਤਾਵਰਨ ਦੱਸਦੇ ਨਾ ਬਹੁਤ ਵਧੀਆ ਸੀ, ਪੰਜਾਬ ਦਾ ਪਾਣੀ ਬਹੁਤ ਟੌਪ ਦਾ ਸੀ ਪੰਜਾਬ ਤੇ ਹੁਣ ਅੱਜ ਕੱਲ ਜਿਹੜਾ ਆ ਉਹ ਸਾਰੇ ਕਹਿਣ ਫਿਲਟਰਾਂ ਦਾ ਪਾਣੀ ਪੀਣ ਲੱਗ ਪਏ ਨੇ।
ਬਾਕੀ ਖਾਣ ਪੀਣ ਨੂੰ ਹਰ ਚੀਜ਼ ਵਧੀਆ।
ਕੀ ਇਹਦੇ ਪਿੱਛੇ ਤੁਸੀਂ ਕਾਰਨ ਕੀ ਸਮਝਦੇ ਹੋ?
ਬਾਈ ਜੀ, ਬਾਕੀ ਉਹਦੇ ਵਿੱਚ ਦਵਾਈਆਂ ਬੂਟੀਆਂ, ਅਗਲੇ ਕਿਸਾਨਾਂ ਨੇ ਤਾਂ ਰਿਓ ਪਾ ਪਾ ਕੇ ਸਾਰਾ ਕੁਝ ਸੱਤਿਆਨਾਸ਼ ਕਰਤਾ। ਪਾਣੀ ਥੱਲੇ ਮੁੱਕ ਗਿਆ, ਥੱਲੇ ਜ਼ਹਿਰ ਵਾਲਾ ਪਾਣੀ ਥੱਲੇ ਜਾ ਰਿਹਾ, ਉਹਨਾਂ ਨਾਲ ਬ- ਬਿਮਾਰੀਆਂ ਕੈਂਸਰ ਉਹਦੇ ਨਹੀਂ ਹੋ ਰਹੀਆਂ, ਉਹ ਕਾਹਦੇ ਨਾਲ ਹੋ ਰਹੀਆਂ?
ਆ ਕੁਝ ਫੈਕਟਰੀਆਂ ਵੀ ਦੱਸਦੇ ਨੇ ਕਿ ਬੋਰ ਪਾਰਕ।
ਫੈਕਟਰੀਆਂ ਵੀ ਹੋ ਗਿਆ, ਹੋਏ ਹੋਏ ਹੀ ਆ।
ਬਾਕੀ ਮਿਲਾਵਟ ਵਾਲੀ ਚੀਜ਼ ਇੱਥੇ ਮਿਲਾਵਟ ਵਾਲੀ ਚੀਜ਼ ਕਿਹੜੀ ਆ? ਉੱਥੇ ਤਾਂ ਉੱਥੇ ਤਾਂ ਹੁਣ ਅੱਜ ਕੱਲ੍ਹ ਖੋਆ ਮ- ਮ- ਪਨੀਰ ਵੀ ਦੋ ਨੰਬਰ ਦਾ ਮਿਲਦਾ, ਦੁੱਧ ਵੀ ਦੋ ਨੰਬਰ ਦਾ। ਇੰਨਾ ਦੁੱਧ ਹੁਣ ਕਿਸੇ ਕੋਲ ਡੰਗਰ ਰੱਖਿਆ ਖਤਮ ਕਰੀ ਜਾਂਦੇ ਆ, ਉਹ ਦੁੱਧ ਕਿੱਥੋਂ ਆਊਗਾ?
ਹੂੰ ਬਿਲਕੁਲ। ਤੇ ਇਹ ਅ, ਇਹਦੇ ਪਿੱਛੇ ਕੀ ਸਰਕਾਰਾਂ ਸਾਡੀਆਂ ਸਖਤ ਨਹੀਂ ਨੇ? ਕੀ ਕਾਰਨ ਕੀ ਹੈ ਜੀ?
ਸਭ ਸਰਕਾਰਾਂ ਦਾ ਸੱਤਿਆਨਾਸ਼ ਕੀਤਾ ਹੈ, ਕੁਛ ਨਹੀਂ ਜੀ। ਜਦ ਸੈਂਟਰ ਹੀ ਪੰਜਾਬ ਦੇ ਨਾਲ ਹੈ ਨਹੀਂ, ਸੈਂਟਰ ਦੇ ਹੱਥ 'ਚ ਸਾਰਾ ਕੁਝ ਹੈਗਾ, ਜੋ ਮਰਜ਼ੀ ਕਰੀ ਜਾਣ, ਕੋਈ ਪੁੱਛਦਾ ਨਹੀਂ। ਐਮਐਲਏ ਮੁੱਖ ਮੰਤਰੀ ਪੰਜਾਬ ਦਾ ਤਾਂ ਪੰਜ ਸਾਲ ਆਉਂਦਾ, ਉਹ ਸੌਹਾਂ ਖਾ ਖਾ ਕੇ ਚਲੇ ਜਾਂਦਾ, ਕਰਦਾ ਕੋਈ ਕੁਛ ਨਹੀਂ।
ਨਾ, ਕਿ ਜਿੰਨੇ ਵੀ ਮੁੱਖ ਮੰਤਰੀ ਆਉਂਦੇ ਨੇ ਉਸ ਸਮੇਂ ਲੋਕਾਂ ਦੇ ਕੋਲੋਂ ਵੋਟਾਂ ਲੈ ਲੈਂਦੇ ਨੇ।
ਬਸ ਟਾਈਮ ਤੇ ਤਾਂ ਗਧੇ ਨੂੰ ਬਾਪੂ ਕਹਿੰਦੇ ਨੇ, ਅਸੀਂ ਤਾਂ ਸਿੱਧਾ ਕਹਿੰਦੇ ਹਾਂ, ਉਦੋਂ ਹੱਥ ਬੰਨ੍ਹਦੇ ਨੇ, ਉਹ ਤਾਂ ਜਵਾਕ ਚੱਕ ਕੇ ਨਲੀਆਂ ਵੀ ਪੂੰਝਦੇ ਨੇ ਉਹਨਾਂ ਦੀਆਂ। ਜਦੋਂ ਪੰਜ ਸਾਲ ਜਦੋਂ ਬਣ ਜਾਂਦੇ ਆ, ਫਿਰ ਉਹ ਲੱਭਦੇ ਨਹੀਂ ਵੀ ਕਿੱਥੇ ਹੈਗੇ ਕਿੱਥੇ ਨਹੀਂ ਹੈਗੇ।
ਹੂੰ ਬਿਲਕੁਲ। ਉੱਤੇ ਅਸ- ਆਸ ਪੰਜਾਬੀਆਂ ਨੂੰ ਬਹੁਤ ਹੁੰਦੀ ਹੈ ਜੀ ਕਿ ਇਹ ਐਰਕੀ ਜਿਹੜਾ ਆ ਆਪਾਂ ਪਾਰਟੀ ਚੇਂਜ ਕਰ ਦਿੱਤੀ ਆ, ਜਦੋਂ ਆਪਾਂ ਪਾਰਟੀ ਚੇਂਜ ਕੀਤੀ ਹੈ ਤੇ ਐਰਕੀ ਸਾਡਾ ਕੁਝ ਨਾ ਕੁਝ ਭਲਾ ਹੋਏਗਾ, ਕੋਈ ਸਾਡਾ ਫਾਇਦਾ ਹੋ ਜਾਏਗਾ। ਪਰ ਜਦੋਂ ਫਿਰ ਨਿਰਾਸ਼ਾ ਦਾ ਮੂੰਹ ਵੇਖਣਾ ਪੈਂਦਾ ਕੁਝ ਸਮੇਂ ਬਾਅਦ ਵੀ, ਜਦੋਂ ਲੱਗਦਾ ਕਿ ਫਿਰ ਇਹ ਬੜੇ ਅ, ਦੁਖੀ ਹਿਰਦੇ ਦੇ ਨਾਲ ਉਹਨਾਂ ਨੂੰ ਕਹਿਣਾ ਪੈਂਦਾ, ਲੈ ਵੀ ਇਹ ਵੀ ਉਹਨਾਂ ਵਰਗੇ ਨਿਕਲੇ।
ਬੇ ਦੇਖੋ ਜੀ, ਆਪਣੀ ਜਨਤਾ ਨਾ ਭੁੱਖਮਰੀ ਕਰਤੀ ਇਹਨਾਂ ਨੇ, ਮੰਗਤੇ ਬਣਾਤੇ ਆ। ਦਾਰੂ ਦੀ ਬੋਤਲ ਤੇ ਵਿਕ ਕੇ ਵੋਟ ਪਾ ਦਿੰਦੇ ਨੇ। ਉਹ ਪੰਜ ਸਾਲ ਮੁੜ ਕੇ ਫਿਰ ਦਾਰੂ ਨੇ ਕਿੱਥੋਂ ਪੀਣੀ ਆ? ਇੱਕ ਦਿਨ ਪੀ ਲੇਗਾ, ਮਹੀਨਾ ਪੀ ਲੇਗਾ, ਦੋ ਮਹੀਨੇ ਪੀ ਲੇਗਾ, ਉਹਨੂੰ ਬਾਅਦ ਚ ਕਿੱਥੋਂ ਦਾਰੂ ਲਏਗਾ ਤੂੰ? ਉਹ ਦਾਰੂ ਪੀ ਕੇ ਵੋਟ ਪਾ ਦਿੰਦੇ ਨੇ ਦੋ ਨੰਬਰ, ਮਗਰੋਂ ਪਛਤਾਉਂਦੇ ਨੇ।
ਬੜਾ ਵਧੀਆ ਲੱਗਾ ਜੀ ਤੁਹਾਨੂੰ ਤੁਹਾਡੇ ਨਾਲ ਮਿਲ ਕੇ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਆਇਆ।
ਬੜੀ ਜਾਣਕਾਰੀ ਜਿਹੜੀ ਆ ਉਹ ਅ, ਤੁਹਾਡੇ ਕੋਲੋਂ ਪ੍ਰਾਪਤ ਹੋਈ ਆ ਤੇ ਆਪਾਂ ਇੱਥੇ ਹੋਰ ਵੀ ਸੱਜਣਾਂ ਦੇ ਨਾਲ ਗੱਲਬਾਤ ਕਰਨੀ ਆ ਤੇ ਤੁਹਾਡੇ ਨਾਲ ਜਿਹੜਾ ਆ ਉਹ ਸਪੈਸ਼ਲੀ ਮੈਂ ਤੁਹਾਡੀ ਅ, ਜਾਣਕਾਰੀ ਦੇ ਦਿਆਂ ਕਿ ਭਾਜੀ ਉਹਨਾਂ ਦੇ ਨਾਲ ਸਪੈਸ਼ਲ ਇੱਕ ਦਿਨ ਟਾਈਮ ਰੱਖ ਕੇ ਤੇ ਆਪਾਂ ਇਹਨਾਂ ਦੇ ਨਾਲ ਜਿਹੜੀ ਆ ਉਹ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਇਹ ਮੁੱਦੇ ਜਿਹੜੇ ਜਿਹੜੇ ਮੈਂ ਸ਼ਾਰਟਲੀ ਸ਼ਾਰਟ ਟਾਈਮ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ, ਇਹ ਬੜੇ ਵਿਚਾਰਨ ਵਾਲੇ ਮੁੱਦੇ ਨੇ।
ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਠੀਕ ਠਾਕ ਜੀ।
ਅ, ਕੀ ਨਾਮ ਹੈ ਜੀ ਤੁਹਾਡਾ?
ਮੱਘਰ ਸਿੰਘ ਹੈ ਜੀ।
ਤੇ ਮੱਘਰ ਸਿੰਘ ਜੀ, ਇਹ ਪੰਜਾਬ ਤੋਂ ਕਿੱਥੋਂ ਤੁਸੀਂ?
ਮੈਂ ਪਟਿਆਲੇ ਤੋਂ ਜੀ, ਵੈਸੇ ਮੇਰੇ ਪਿੰਡ ਅ, ਫਰੀਦਕੋਟ ਚ ਹੈ, ਅ, ਮ- ਮੋਗੇ ਚ ਹੈ, ਬਾਘਾ ਕਾਲੇ ਕੇ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਤੁਸੀਂ ਉੱਥੇ ਫਿਰ ਵਾਹੀ ਖੇਤੀ ਕਰਦੇ ਸੀ ਪੰਜਾਬ ਦੇ ਵਿੱਚ?
ਨਹੀਂ, ਮੈਂ ਸਾਬਕਾ ਇੰਸਪੈਕਟਰ ਹਾਂ ਰਿਟਾਇਰ।
ਠੀਕ ਹੈ ਜੀ। ਤੇ ਇੱਥੇ ਕਿੰਨੇ ਟਾਈਮ ਤੋਂ ਆਏ ਜੀ?
ਇੱਥੇ ਮੈਂ ਅ, ਦੋ ਹਜ਼ਾਰ ਤੇਈ ਚ ਆਇਆ ਇੱਥੇ। ਪਹਿਲਾਂ ਮੈਂ ਕੈਲਗਰੀ ਤੇ ਵਿਨੀਪੈਗ ਆ ਰਿਹਾ ਆਇਆ ਸੀ।
ਠੀਕ।
ਇਹਦੇ ਵਿੱਚ ਮੈਂ ਇਹੀ ਕਹਿ ਇਹਦੀ ਕਹਿ ਰਿਹਾ ਕਹਿਣਾ ਚਾਹੁੰਦਾ ਮੈਂ ਕਿ ਵੀ ਜਿੰਨੇ ਚਿਰ ਅਸੀਂ ਰਹੇ ਹਾਂ ਇੱਥੇ ਵਧੀਆ ਰਹੇ ਹਾਂ, ਪਰ ਜਦੋਂ ਇੱਕ ਦੂਜੇ ਵਿਛੜਦਾ ਵੀ ਇੱਕ ਦੂਜੇ ਦਾ ਮਾੜਾ ਜਿਹਾ ਲੱਗਦਾ ਹੈ, ਧੱਕਾ ਲੱਗਦਾ ਹੈ ਵੀ ਚੱਲਿਆ, ਪਰ ਫਿਰ ਵੀ ਸਾਨੂੰ ਸਿਆਲ ਉੱਤੇ ਜਾ ਕੇ ਜਿਹੜਾ ਸਿਆਲ ਆ ਉਹ ਅਸੀਂ ਆ ਪੰਜਾਬ 'ਚ ਹੀ ਕੱਟ ਸਕਦੇ ਹਾਂ, ਇੰਡੀਆ 'ਚ ਹੀ ਕੱਟ ਸਕਦੇ ਹਾਂ। ਇੱਥੇ ਸਿਆਲ ਬਹੁਤ ਤੰਗ ਆ ਕਿਉਂਕਿ ਇੱਥੇ ਸਨੋ ਪੈਂਦੀ ਹੈ,
ਇਹ ਸਨੋ ਠੰਡ ਜਿਹੜੀ ਆ ਉਹ ਜ਼ਿਆਦਾ ਹੁੰਦੀ ਹੈ ਜੀ?
ਠੰਡ ਜ਼ਿਆਦਾ ਹੁੰਦੀ ਹੈ, ਇਸ ਕਰਕੇ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਇੱਥੇ।
ਇਹ ਠੰਡ ਜਿਹੜੀ ਹੈ ਝੱਲਣੀ ਔਖੀ ਹੋ ਜਾਂਦੀ ਹੈ।
ਹਾਂਜੀ, ਚਲੋ ਜਾਂ ਸਾਡੀ ਉਮਰ ਦੇ ਅਮ, ਉਮਰਾਂ ਨੂੰ ਇਹ ਜ- ਠੰਡ ਹੈ ਜੀ ਬਹੁਤ ਔਖੀ ਕਰਦੀ ਹੈ, ਤੰਗ ਕਰਦੀ ਹੈ।
ਠੀਕ ਹੈ ਜੀ।
ਇਹ ਲਿਫਾਫੇ ਕਰਦੇ।
ਇਹ ਬੈਗ ਸਿਰਫ ਕਮ ਹੈ ਹਮਾਰੇ ਪਾਸ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਾ ਪਰਿਵਾਰ ਆਹ ਪਾਰਕ ਦੇ ਵਿੱਚ ਜਿਹੜੇ ਇਕੱਠੇ ਹੁੰਨੇ ਆ, ਉਸ ਦੇ ਸਬੰਧ ਵਿੱਚ ਅੱਜ ਅਸੀਂ ਜਿਵੇਂ ਫੇਅਰਵੈਲ ਪਾਰਟੀ ਸੀ, ਕੁਝ ਬੰਦੇ ਸਾਡੇ ਇੱਥੋਂ ਜਾ ਰਹੇ ਆ ਕੈਨੇਡਾ ਤੋਂ ਵਾਪਸ ਵਤਨਾਂ ਨੂੰ, ਉਹਨਾਂ ਦੇ ਬਾਰੇ ਅਸੀਂ ਫੇਅਰਵੈਲ ਪਾਰਟੀ ਕੀਤੀ ਆ। ਅੱਗੇ ਵੀ ਕਰਦੇ ਹੁੰਦੇ ਸੀਗੇ। ਸੋ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੋਲੈਬੋਰੇਸ਼ਨ ਕਰਕੇ ਫੰਡ ਦੀ ਤੇ ਸਾਰੇ ਅਸੀਂ ਇਹ ਕੀਤਾ ਹੈ। ਤੇ ਸਾਰੇ ਬੰਦਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ, ਅੱਜ ਪ੍ਰੈਪਰੇਸ਼ਨ ਕੀਤੀ ਆਪ ਹੀ। ਤੇ ਸੋ ਸਾਡੇ ਸੀਨੀਅਰ ਬੰਦੇ ਖੜੇ ਆ। ਬਾਈ ਜੀ, ਤੁਸੀਂ ਵੀ ਮਾੜਾ ਜਿਹਾ ਗਰੇਵਾਲ ਸਾਹਿਬ ਦੋ ਇੱਕ ਮਨਿੰਦਰ ਸਿੰਘ ਬੋਲ ਬਈ ਕਾਕਾ।
ਬਸ। ਮਨਿੰਦਰ ਕਰਾ ਦਿਓ, ਮਨਿੰਦਰ।
ਹਾਂ।
ਕੋਈ ਨਾ ਕੋਈ।
ਸਾਡੇ ਵੱਲੋਂ ਸਾਰਿਆਂ ਵੱਲੋਂ ਜੀ ਅ, ਜਿੰਨੇ ਪਾਰਟ ਹਾਂਜੀ ਹਾਂਜੀ, ਇਹ ਪਾਰਟੀ ਕੀਤੀ ਗਈ ਆ ਜਿਹੜੀ ਅਸੀਂ ਕਰਦੇ ਰਹਿੰਦੇ ਆ ਮੋਸਟਲੀ ਪੰਦਰਾਂ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ।
ਉਹਦਾ ਬੋਲੀ ਨਾਲ।
ਸੋ ਇਹ ਜਿਹੜੀ ਸੀ ਇੱਕ ਤਾਂ thanks giving ਦਾ ਕਰਕੇ ਸੀਗੀ ਪਾਰਟੀ, ਸੋ ਸਮੋਸਾ ਟੀ ਪਾਰਟੀ ਨਾਲ ਮਠਿਆਈਆਂ ਹੁੰਦੀਆਂ। ਤੇ ਹੁਣ ਅ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਦੀਵਾਲੀ ਦਾ ਪ੍ਰੋਗਰਾਮ ਆ ਜਾਣਾ, ਸੋ ਉਹਦੇ ਸੰਬੰਧ ਦੇ ਵਿੱਚ ਵੀ ਇਹ ਅ, ਪਾਰਟੀ ਅਸੀਂ ਪਹਿਲਾਂ ਹੀ ਕਰ ਲਈ ਆ। ਤੇ ਜਿੱਦਾਂ ਹੁਣ ਬਹੁਤ ਸਾਰੇ ਜਿਹੜੇ ਬਜ਼ੁਰਗ ਨੇ ਸਾਡੇ ਇੰਡੀਆ ਨੂੰ ਜਾ ਰਹੇ ਨੇ, ਫਿਰ ਉਹਨਾਂ ਨੇ ਵਾਪਸ ਆਉਣਾ, ਸੋ ਉਹਦੇ ਸੰਬੰਧ ਦੇ ਵਿੱਚ ਵੀ ਇਹ ਪਾਰਟੀ ਕੀਤੀ ਗਈ ਹੈ ਜੀ। ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।